ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨ ਹੈ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਣ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ, ਸ਼ੁਕਰਾਨਾ, ਧੰਨਵਾਦ ਹੈ। ਸਤਿਗੁਰੂ ਜੀ ਨੇ ਰਹਿਮਤ ਕੀਤੀ ਹੈ, ਤਰੁੱਠੇ ਨੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਬਖਸ਼ ਕੇ ਸਤਿਗੁਰੂ ਜੀ ਨੇ ਨਿਵਾਜਿਆ ਹੈ। ਸੁਣੀ ਹੈ ਪੁਕਾਰ ਦੁਖੀ ਹਿਰਦਿਆਂ ਦੀ ਤੇ ਬੜੀ ਨਿਮਰਤਾ ਤੇ ਪਿਆਰ ਭਰਪੂਰ ਬਚਨ ਸਤਿਗੁਰੂ ਜੀ ਨੇ ਬਖਸ਼ ਕੇ ਨਿਵਾਜੇ ਹਨ।
ਅੱਜ ਦੇ HUKAMNAMA SAHIB ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ HEYWARD ਕੈਲੀਫੋਰਨੀਆ ਦੇ ਇਸ ਪਾਵਨ ਦਰਬਾਰ ਦੇ ਵਿੱਚ ਜੋ ਸਤਿਗੁਰੂ ਜੀ ਨੇ ਅਸੀਸ ਵਜੋਂ ਬਖਸ਼ੇ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 609 ਤੋਂ ਲੈ ਕੇ 610 ਤੱਕ ਸੁਭਾਏਮਾਨ ਹਨ। ਸੋਰਠ ਰਾਗ ਹੈ ਤੇ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਰਹਾਉ ਦੀਆਂ ਪੰਕਤੀਆਂ ਦੇ ਵਿੱਚ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਸਾਹਿਬ ਜੀ ਕਿਰਪਾ ਦੇ ਘਰ ਵਿੱਚ ਆ ਕੇ ਵਰਤ ਰਹੇ ਹਨ। ਕਹਿੰਦੇ ਨੇ, ਹੇ ਭਾਈ, ਹੇ ਮੇਰੇ ਵੀਰ, ਮੈਂ ਆਪਣੇ ਸ਼ਬਦ ਗੁਰੂ ਰੂਪੀ ਗੁਰੂ ਤੋਂ ਸਦਕੇ ਜਾਨਾ ਹਾਂ, ਜੋ ਸੱਤ ਹੈ, ਸਦਾ ਅਟਲ ਰਹਿਣ ਵਾਲਾ ਹੈ, ਜੋ ਹਰ ਜਗ੍ਹਾ ਮੇਰਾ ਮਾਰਗਦਰਸ਼ਕ ਹੈ, ਮੈਨੂੰ ਰਸਤਾ ਵਿਖਾਉਣ ਵਾਲਾ ਹੈ, ਹਰ ਜਗ੍ਹਾ ਮੇਰੇ ਤੇ ਕਿਰਪਾ ਕਰ ਰਿਹਾ ਹੈ। ਅਸੀਂ ਅੱਜ ਹਰ ਜਗ੍ਹਾ ਹੀ ਸਾਨੂੰ ਸ਼ਬਦ ਗੁਰੂ ਹੀ ਸੇਧ ਦਿੰਦਾ ਹੈ। ਜਿਵੇਂ ਅਸੀਂ ਗੱਡੀ ਚਲਾ ਰਹੇ ਹਾਂ ਸੜਕ ਤੇ, ਹੁਣ ਉੱਥੇ ਕੋਈ ਮਨੁੱਖ ਨਹੀਂ ਖਲੋਤਾ, ਪਰ ਉੱਥੇ ਜਗ੍ਹਾ ਜਗ੍ਹਾ ਬੋਰਡ ਲੱਗੇ ਹਨ, ਸਾਈਨ ਬੋਰਡ ਲੱਗੇ ਹਨ। ਤੁਸੀਂ ਇੱਥੇ ਯੂ ਟਰਨ ਨਹੀਂ ਲੈ ਸਕਦੇ, ਇੱਥੇ ਤੁਸੀਂ ਰਾਈਟ ਟਰਨ ਨਹੀਂ ਲੈ ਸਕਦੇ। ਇਹ ਕੀ ਚੀਜ਼ਾਂ ਨੇ? ਇਹ ਸ਼ਬਦ ਨੇ ਜਿਹੜੇ ਸਾਡੀ ਮਾਰਗਦਰਸ਼ਨ ਕਰ ਰਹੇ ਨੇ ਤੇ ਸਾਨੂੰ ਰੋਕ ਰਹੇ ਨੇ ਗਤੀਵਿਧੀਆਂ ਬੁਰਿਆਈਆਂ ਤੋਂ, ਭਾਵ ਰੋਂਗ ਵੇ ਜਾਣ ਤੋਂ ਰੋਕ ਰਹੇ ਹਨ। ਇਹ ਬਾਰ-ਬਾਰ ਜਗ੍ਹਾ ਲੱਗੇ ਹੋਏ ਸਾਈਨ ਤੇ ਲੱਗੇ ਹੋਏ ਬੋਰਡ ਇਹ ਸਾਨੂੰ ਰਸਤਾ ਵੀ ਵਿਖਾਉਂਦੇ ਹਨ। ਮੈਂ ਜਿਸ ਰਸਤੇ ਤੇ ਜਾਣਾ ਹੈ, ਮੈਂ ਉਹਨਾਂ ਸਾਈਨ ਬੋਰਡਾਂ ਨੂੰ ਫਾਲੋ ਕਰਦਾ ਜਾਂਦਾ ਤੇ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ। ਇਵੇਂ ਹੀ ਜ਼ਿੰਦਗੀ ਦੇ ਰਸਤੇ ਦੇ ਉੱਪਰ ਤੁਰਨ ਵਾਸਤੇ ਗੁਰੂ ਸ਼ਬਦ ਹੈ, ਗੁਰੂ ਦੇ ਉਪਦੇਸ਼ ਨੇ। ਸਤਿਗੁਰੂ ਕੇ ਉਪਦੇਸ਼ਾਂ ਨੂੰ ਮੰਨਦਿਆਂ ਮੰਨਦਿਆਂ, ਸਤਿਗੁਰੂ ਕੇ ਉਪਦੇਸ਼ਾਂ ਦੇ ਮੁਤਾਬਕ ਜੀਵਨ ਢਾਲਦਿਆਂ ਢਾਲਦਿਆਂ ਤੁਰਨਾ ਹੈ। ਪੁੱਛ ਪੁੱਛ ਕੇ ਗੁਰੂ ਨੂੰ ਤੁਰਨਾ ਹੈ ਕਿ ਆਹ ਸਾਈਨ ਕਾਹਦਾ ਹੈ। ਸਤਿਗੁਰੂ ਜੀ ਕਿਤੇ ਸਾਈਨ ਗੁਰੂ ਜੀ ਨੇ ਲਾਇਆ ਹੈ ਕਿ ਆਹ ਤੇਰਾ ਬੈਡ ਹੈਬਿਟ, ਆਹ ਤੇਰਾ ਬੁਰਾ ਆਚਰਣ ਤੇਰੀ ਜ਼ਿੰਦਗੀ, ਤੇਰੇ ਪਰਿਵਾਰ ਨੂੰ ਤਬਾਹ ਕਰ ਸਕਦਾ ਹੈ। ਸਤਿਗੁਰੂ ਜੀ ਜ਼ਿੰਦਗੀ ਦੇ ਨਿੱਕੇ ਨਿੱਕੇ ਇਸ਼ਾਰੇ ਦਿੰਦੇ ਹਨ।
ਅਸੀਂ ਜੇ ਉਹਨਾਂ ਇਸ਼ਾਰਿਆਂ ਨੂੰ ਸਮਝ ਜਾਈਏ ਤੇ ਅਸੀਂ ਕਦੀ ਵੀ ਕਿਸੇ ਦੁੱਖ ਤਕਲੀਫ 'ਚ ਨਹੀਂ ਪੈ ਸਕਦੇ। ਪਰ ਜਦੋਂ ਅਸੀਂ ਉਹਨਾਂ ਇਸ਼ਾਰਿਆਂ ਨੂੰ ਨਹੀਂ ਸਮਝਦੇ, ਆਪਣੀ ਮਨਮਰਜ਼ੀ ਦੇ ਘੋੜੇ ਦੌੜਾਉਂਦੇ ਹਾਂ, ਆਪਣੀਆਂ ਸੋਚਾਂ ਆਪਣੀਆਂ ਵਿਚਾਰਾਂ ਦੇ ਪਿੱਛੇ ਲੱਗਦੇ ਹਾਂ, ਗੁਰੂ ਸ਼ਬਦ ਨੂੰ ਭੁੱਲ ਜਾਂਦੇ ਹਾਂ, ਫਿਰ ਅਸੀਂ ਦੁਖੀ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ, ਕਿਉਂਕਿ ਸਾਡੇ ਸੋਚਾਂ ਚੋਂ ਕੇਵਲ ਦੁੱਖ ਉਪਜਣਾ ਹੈ, ਗੁਰੂ ਜੀ ਦੀ ਸੋਚ ਤੇ ਵਿਚਾਰਧਾਰਾ ਵਿੱਚੋਂ ਸੁੱਖ ਉਪਜਣਾ ਹੈ। ਸਾਡੇ ਕੀਤੇ ਕਰਮ ਪਰੇਸ਼ਾਨੀ ਤੋਂ ਜ਼ਿਆਦਾ ਕੁਝ ਪੈਦਾ ਨਹੀਂ ਕਰ ਸਕਦੇ। ਸਤਿਗੁਰ ਦੇ ਦੱਸੇ ਰਾਹ ਤੇ ਤੁਰ ਕੇ ਸਾਡੀ ਜ਼ਿੰਦਗੀ ਸੁਖਾਲੀ ਤੇ ਸੁਹੇਲੀ ਹੋ ਸਕਦੀ ਹੈ। ਸਾਹਿਬ ਕਹਿੰਦੇ, ਆਪਣੇ ਸਤਿਗੁਰ ਕੈ ਬਲਿਹਾਰੈ। ਮੈਂ ਆਪਣੇ ਸਦਾ ਅਟਲ ਰਹਿਣ ਵਾਲੇ ਗੁਰੂ ਸ਼ਬਦ ਤੋਂ ਬਲਿਹਾਰ, ਸਤਿਗੁਰ ਤੋਂ ਸਦਕੇ ਜਾਨਾ ਹਾਂ। ਕਿਉਂ? ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਆਗੈ ਸੁਖ, ਜੋ ਮੇਰਾ ਸੰਸਾਰਿਕ ਜੀਵਨ ਦੇ ਨਾਲ ਨਾਲ ਆਤਮਿਕ ਜੀਵਨ ਵੀ ਮੇਰਾ ਸੁਖੀ ਕਰ ਰਿਹਾ ਹੈ। ਪਾਛੈ ਸੁਖ ਸੇਜਾ, ਤੇ ਮੇਰੇ ਸੰਸਾਰਿਕ ਜੀਵਨ ਦੇ ਵਿੱਚ ਵੀ ਹੁਣ ਉਹਨੇ ਸੁੱਖ ਵਰਤਾ ਦਿੱਤੇ ਹਨ। ਜਿਸ ਸ਼ਬਦ ਗੁਰੂ ਜੀ ਦੀ ਕਿਰਪਾ ਦੇ ਨਾਲ ਹੁਣ ਮੇਰੇ ਹਿਰਦੇ ਘਰ ਦੇ ਵਿੱਚ ਸਦਾ ਆਨੰਦ ਬਣਿਆ ਰਹਿੰਦਾ ਹੈ, ਹੁਣ ਇਸ ਸੰਸਾਰਿਕ ਜੀਵਨ ਦੇ ਵਿੱਚ ਵੀ, ਇਸ ਸੰਸਾਰਿਕ ਲੋਕ ਦੇ ਵਿੱਚ ਵੀ ਮੈਂ ਆਤਮਿਕ ਅਡੋਲਤਾ ਦਾ ਸੁੱਖ ਮਾਣਦਾ ਹਾਂ। ਹੁਣ ਮੇਰਾ ਮਨ ਡੋਲਦਾ ਨਹੀਂ, ਕਿਉਂਕਿ ਹੁਣ ਇੱਕ ਸਹਿਜ ਤੇ ਇੱਕ ਸੰਤੋਖ ਦੀ ਅਵਸਥਾ ਦੇ ਵਿੱਚ ਜਿਉ ਰਿਹਾ ਹੈ। ਜੋ ਗੁਰੂ ਕਰ ਰਿਹਾ ਹੈ ਉਹ ਚੰਗਾ ਲੱਗ ਰਿਹਾ ਹੈ। ਹਰ ਵਕਤ ਉਹਨੂੰ ਆਪਣੀ ਜ਼ਿੰਦਗੀ ਉਹਦੇ ਹੱਥਾਂ ਵਿੱਚ ਦੇ ਦਿੱਤੀ ਹੈ, ਉਹਨੂੰ ਸੌਂਪ ਦਿੱਤਾ ਹੈ, ਆਪਣਾ ਜੀਵਨ ਸਮਰਪਿਤ ਕਰ ਦਿੱਤਾ ਹੈ ਉਹਨੂੰ ਆਪਣਾ ਜੀਵਨ। ਹੁਣ ਸਦਾ ਜੀਵਨ ਆਤਮਿਕ ਅਡੋਲਤਾ ਵਿੱਚ ਰਹਿੰਦਾ ਹੈ, ਭਾਵ ਮਨ ਹੁਣ ਡੋਲਦਾ ਨਹੀਂ। ਤੇ ਨਾਲ ਹੀ ਆਤਮਿਕ ਜੀਵਨ ਦੇ ਵਿੱਚ ਵੀ ਹੁਣ ਖਿਲਾੜ, ਆਤਮਿਕ ਜੀਵਨ ਦੇ ਵਿੱਚ ਵੀ ਹੁਣ ਖਿਲ ਗਿਆ ਹੈ ਮੇਰਾ ਜੀਵਨ, ਉਹ ਵੀ ਪਵਿੱਤਰ ਹੋ ਗਿਆ ਹੈ, ਹਿਰਦਾ ਨਿਰਮਲ ਹੋ ਗਿਆ ਹੈ, ਉੱਥੇ ਵੀ ਸਦੀਵੀ ਹੁਣ ਸੁੱਖ ਬਣਿਆ ਰਹਿੰਦਾ ਹੈ। ਹੁਣ ਆਤਮਿਕ ਤੇ ਅਧਿਆਤਮਿਕ ਜੀਵਨ ਵੀ ਮੇਰਾ ਪ੍ਰਵਾਨ ਹੋ ਗਿਆ ਹੈ। ਹੁਣ ਜੀ ਕਰਦਾ ਹੈ ਗੁਰਬਾਣੀ ਦੀ ਵਿਚਾਰ ਕਰਾਂ, ਵੱਧ ਤੋਂ ਵੱਧ ਸਤਿਗੁਰੂ ਕੇ ਚਰਨਾਂ ਵਿੱਚ ਬਵਾਂ, ਗੁਰਬਾਣੀ ਨੂੰ ਸਮਝ ਸਮਝ ਕੇ ਜੀਵਨ ਦੇ ਵਿੱਚ ਢਾਲਾਂ, ਜਿਹਦੇ ਨਾਲ ਇੱਕ ਪੋਜ਼ਿਟਿਵ ਜ਼ਿੰਦਗੀ ਬਣ ਗਈ ਹੈ। ਨੈਗੇਟਿਵਿਟੀ ਦੀਆਂ ਕਿਰਨਾਂ ਜੀਵਨ ਚੋਂ ਮਿਟਦੀਆਂ ਜਾ ਰਹੀਆਂ ਨੇ। ਜੋ ਕੁਝ ਨਜ਼ਰ ਆ ਰਿਹਾ ਹੈ ਸਭ ਭਲਾ ਹੀ ਨਜ਼ਰ ਆ ਰਿਹਾ ਹੈ। ਸੋਚ ਦੇ ਵਾਯੂ ਮੰਡਲ, ਸੋਚ ਦਾ ਵਿਚਾਰ ਮੰਡਲ ਉੱਚਾ ਹੋ ਗਿਆ ਹੈ।
ਜਿਹੜੀ ਸੋਚ ਪਹਿਲਾਂ ਬਾਰ-ਬਾਰ ਨੀਵੀਂ ਡਿੱਗਦੀ ਸੀ, ਹੁਣ ਸੋਚ ਤੇ ਵਿਚਾਰ ਉੱਚੇ ਹੋ ਗਏ ਨੇ, ਖਿਆਲਾਤ ਉੱਚੇ ਹੋ ਗਏ ਨੇ। ਗੱਲ ਕੀ ਅੰਦਰ ਨਿਰਮਲਤਾਈ ਬਣ ਗਈ ਹੈ, ਹਿਰਦਾ ਆਨੰਦ ਤੇ ਸਹਿਜ ਦੇ ਵਿੱਚ ਰਹਿਣ ਲੱਗ ਪਿਆ ਹੈ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਹਨ। ਪਹਿਲੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਇਹ ਸਭ ਕੁਝ ਕਿਵੇਂ ਵਾਪਰਿਆ, ਇਹ ਜ਼ਿੰਦਗੀ 'ਚ ਮੇਰੇ ਆਨੰਦ ਕਿਵੇਂ ਬਣਿਆ। ਪਹਿਲੇ ਬੰਦ ਵਿੱਚ ਦੱਸ ਰਹੇ, ਗੁਰ ਪੂਰਾ ਭੇਟਿਆ ਵਡ ਭਾਗੀ, ਮਨੈ ਪਿਆ ਪਰਗਾਸਾ। ਭੇਟੇ ਦਾ ਅਰਥ ਹੈ ਮਿਲਿਆ ਹੈ, ਮਿਲਾਪ ਹੋਇਆ ਹੈ। ਵਡ ਭਾਗੀ, ਵੱਡਿਆਂ ਭਾਗਾਂ ਦੇ ਨਾਲ, ਮਨ ਹੈ ਮਨ ਦੇ ਵਿੱਚ, ਪ੍ਰਗਾਸਾ ਆਤਮਿਕ ਜੀਵਨ ਦਾ ਚਾਨਣ। ਸਾਹਿਬ ਕਹਿੰਦੇ, ਹੇ ਭਾਈ, ਬੜੀ ਰਹਿਮਤ ਬਣੀ ਹੈ, ਬੜੀ ਕਿਰਪਾ ਬਣੀ ਹੈ, ਵੱਡੇ ਭਾਗ ਬਣੇ ਨੇ ਕਿ ਮੈਨੂੰ ਮੇਰਾ ਪੂਰਾ ਗੁਰੂ ਸ਼ਬਦ ਮਿਲ ਗਿਆ। ਸ਼ਬਦ ਗੁਰੂ ਜੋ ਮੇਰਾ ਮੁਕੰਮਲ ਹੈ, ਮੈਨੂੰ ਕਿਸੇ ਦੇਹ ਦੀ ਪਿੱਛੇ ਨਹੀਂ ਤੁਰਨਾ ਪੈ ਰਿਹਾ। ਮੈਂ ਜੋ ਕੁਝ ਪੁੱਛਦਾ ਹਾਂ ਆਪਣੇ ਸ਼ਬਦ ਗੁਰੂ ਨੂੰ ਪੁੱਛ ਲੈਣਾ ਹਾਂ, ਤੇ ਸ਼ਬਦ ਗੁਰੂ ਦੇ ਮਿਲਾਪ ਦੇ ਨਾਲ ਮੇਰੇ ਮਨ ਵਿੱਚ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ ਹੈ, ਅਗਿਆਨਤਾ ਮਿਟ ਗਈ ਹੈ ਤੇ ਗਿਆਨ ਦਾ ਪ੍ਰਗਾਸ ਹੋ ਗਿਆ ਹੈ। ਜਿਹੜਾ ਪਹਿਲਾਂ ਮਨ ਕਰਮ ਕਾਂਡਾਂ ਦੇ ਵਿੱਚ ਪਿਆ ਰਹਿੰਦਾ ਸੀ, ਅੰਨੀ ਸ਼ਰਧਾ ਵਿੱਚ ਪਿਆ ਰਹਿੰਦਾ ਸੀ, ਹੁਣ ਅੱਖਾਂ ਖੁੱਲ ਗਈਆਂ ਨੇ ਹਿਰਦੇ ਦੀਆਂ। ਹੁਣ ਨਿਰੰਕਾਰ ਪ੍ਰਭੂ ਪਰਮਾਤਮਾ ਨਜ਼ਰ ਆਉਂਦਾ ਹੈ। ਹੁਣ ਫਜ਼ੂਲ ਦੇ ਕਰਮ ਕਾਂਡ ਕਰਨ ਨੂੰ ਮਨ ਨਹੀਂ ਕਰਦਾ, ਹੁਣ ਇੱਕ ਹੀ ਕਰਮ ਕਰਨ ਨੂੰ ਜੀ ਕਰਦਾ ਹੈ, ਉਹਦੀ ਸ਼ਬਦਾਂ ਦੀ ਵਿਚਾਰ, ਉਹਦੇ ਗੁਣਾਂ ਦੀ ਵਿਚਾਰ, ਉਹਦੇ ਵਰਗਾ ਬਣਨ ਨੂੰ ਮਨ ਲੋਚਦਾ ਹੈ। ਹੁਣ ਗੁਰਪੂਰੇ ਦੀ ਕਿਰਪਾ ਦੇ ਨਾਲ, ਸ਼ਬਦ ਗੁਰੂ ਦੀਆਂ ਰਮਜ਼ਾਂ ਤੇ ਸਮਝ ਦੇ ਨਾਲ ਹਿਰਦੇ ਵਿੱਚ ਨਿਰਮਲਤਾਈ ਆ ਗਈ ਹੈ, ਪਵਿੱਤਰਤਾਈ ਆ ਗਈ ਹੈ। ਕੋਏ ਨ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਹੁਣ ਮੈਨੂੰ ਆਪਣੇ ਹੀ ਮਾਲਕ ਦਾ ਸਹਾਰਾ ਹੈ, ਆਪਣੇ ਹੀ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਦਾ ਹੁਣ ਸਹਾਰਾ ਹੈ, ਕਿਉਂਕਿ ਸਮਝ ਆ ਗਈ ਹੈ ਉਸ ਮਾਲਕ ਦੇ ਬਰਾਬਰ, ਪਰਮਾਤਮਾ ਦੇ ਬਰਾਬਰ ਹੋਰ ਕੋਈ ਵੀ ਦੂਜਾ ਇਸ ਜਗਤ ਵਿੱਚ ਨਹੀਂ ਹੈ। ਕੇਵਲ ਤਾਂ ਕੇਵਲ ਉਹ ਵਾਹਿਗੁਰੂ ਹੈ, ਉਹ ਪਰਮਾਤਮਾ ਹੈ, ਉਹ ਨਿਰੰਕਾਰ ਹੈ। ਉਹਦੇ ਬਿਨਾਂ ਹੋਰ ਕੋਈ ਵੀ ਦੂਸਰਾ ਮੇਰਾ ਅੰਗੀ, ਮੇਰਾ ਸੰਗੀ ਨਹੀਂ ਬਣ ਸਕਦਾ, ਕਿਉਂਕਿ ਉਹ ਵਾਹਿਗੁਰੂ ਹੀ ਮੈਨੂੰ ਮਾਰਗਦਰਸ਼ਕ ਹੈ।
ਖਿਮਾ ਕਰਨਾ, ਉਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਮਾਲਕ ਤੇ ਮੇਰੇ ਕਰਮ ਲਿਖਣ ਵਾਲਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਫਿਰ ਇਸੇ ਕਰਕੇ ਮੇਰਾ ਜੀ ਕਰਦਾ ਹੈ ਮੈਂ ਆਪਣੇ ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਸ਼ਬਦ ਤੋਂ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਸਦਕੇ ਜਾਵਾਂ, ਬਲਿਹਾਰੇ ਜਾਵਾਂ, ਜਿਹਦੀ ਕਿਰਪਾ ਦੇ ਨਾਲ, ਜਿਹਦੇ ਗਿਆਨ ਦੇ ਨਾਲ ਆਗੈ ਸੁਖ। ਹੁਣ ਜੀਵਨ ਦੇ ਵਿੱਚ, ਅਧਿਆਤਮਿਕ ਜੀਵਨ ਦੇ ਵਿੱਚ ਸਦਾ ਸੁੱਖ ਤੇ ਖੇੜਾ ਬਣਿਆ ਰਹਿੰਦਾ ਏ, ਪਾਛੇ ਸੁਖ ਸੇਜਾ, ਤੇ ਨਾਲ ਹੀ ਪਰਿਵਾਰਕ ਜੀਵਨ ਵੀ ਬੜਾ ਸੁੱਖ ਤੇ ਆਨੰਦ ਭਰਪੂਰ ਬਣ ਗਿਆ ਹੈ। ਘਰ ਆਨੰਦ ਹਮਾਰੇ, ਹੁਣ ਮੇਰੇ ਹਿਰਦੇ ਘਰ ਦੇ ਵਿੱਚ ਸਦਾ ਖੇੜਾ ਤੇ ਸਦਾ ਆਨੰਦ ਬਣਿਆ ਰਹਿੰਦਾ। ਰਹਾਉ। ਅੰਤਰਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਹੁਣ ਆਈਡੀ ਦੱਸਦੇ ਨੇ ਪ੍ਰਮਾਤਮਾ ਦੀ ਨਿਸ਼ਾਨੀਆਂ, ਕਿਹੋ ਜਿਹਾ ਰੱਬ ਅੰਤਰਜਾਮੀ ਹੈ, ਮੇਰੇ ਦਿਲ ਦੀਆਂ ਜਾਣਦਾ ਹੈ, ਕਰਣੈ ਹਾਰਾ, ਸਭ ਕੁਝ ਉਹਦੇ ਹੁਕਮ 'ਚ ਹੈ, ਸਭ ਕੁਝ ਉਹ ਕਰਨ ਵਾਲਾ ਹੈ। ਸੋਈ ਖਸਮ ਹਮਾਰਾ, ਉਹ ਮੇਰਾ ਵਾਹਿਗੁਰੂ ਹੈ, ਉਹ ਮੇਰਾ ਮਾਲਕ ਹੈ, ਉਹ ਮੇਰਾ ਪਤੀ ਹੈ, ਉਹ ਮੇਰੀ ਇਸ ਜੀਵਨ ਦਾ ਮੋਢੀ ਹੈ, ਦਰਸ਼ਕ ਹੈ, ਉਹ ਮੈਨੂੰ ਮਾਰਗਦਰਸ਼ਕ ਹੈ ਮੇਰਾ, ਮੈਨੂੰ ਮਾਰਗਦਰਸ਼ਨ ਦਿੰਦਾ ਹੈ ਤੇ ਮੇਰੀ ਬਾਂਹ ਫੜ ਕੇ ਮੈਨੂੰ ਲੈ ਤੁਰਦਾ ਹੈ। ਨਿਰਭਉ ਭਏ, ਹੁਣ ਨਿਡਰ ਹੋ ਗਿਆ ਮੈਂ, ਹੁਣ ਕੋਈ ਡਰ ਜੀਵਨ ਵਿੱਚ ਨਹੀਂ ਰਿਹਾ। ਨਿਰਭਉ ਭਏ ਗੁਰ ਚਰਨੀ ਲਾਗੇ, ਗੁਰੂ ਦੇ ਚਰਨਾਂ ਵਿੱਚ ਨਿਡਰ ਹੋ ਕੇ ਮਨ ਲੱਗ ਗਿਆ। ਭਾਵ ਗੁਰੂ ਦੇ ਚਰਨ ਕਿਹੜੇ? ਗੁਰੂ ਦੇ ਉਪਦੇਸ਼ਾਂ ਦੀ ਕਮਾਈ, ਗੁਰੂ ਦੇ ਚਰਨੇ, ਗੁਰੂ ਦੇ ਉਪਦੇਸ਼। ਹੁਣ ਨਿਡਰ ਹੋ ਕੇ ਇਹ ਮਨ ਗੁਰੂ ਦੇ ਉਪਦੇਸ਼ਾਂ ਨੂੰ ਕਮਾਉਣ ਲੱਗ ਪਿਆ ਹੈ। ਤੇ ਗੁਰੂ ਦੇ ਉਪਦੇਸ਼ਾਂ ਦਾ ਸਭ ਤੋਂ ਪਹਿਲਾ ਉਪਦੇਸ਼ ਕੀ ਹੈ? ਇੱਕ ਰਾਮ ਨਾਮ ਆਧਾਰਾ। ਹੁਣ ਜ਼ਿੰਦਗੀ ਦਾ ਆਧਾਰ, ਜ਼ਿੰਦਗੀ ਦੀ ਟੇਕ ਕੇਵਲ ਤਾਂ ਕੇਵਲ ਇੱਕ ਵਾਹਿਗੁਰੂ ਅਕਾਲ ਪੁਰਖ ਦਾ ਨਾਮ, ਉਹਦਾ ਹੁਕਮ ਬਣ ਗਿਆ ਹੈ। ਜੋ ਉਹ ਕਰ ਰਿਹਾ ਹੈ ਵਧੀਆ ਲੱਗ ਰਿਹਾ ਹੈ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਣ ਹਾਰਾ। ਸਮਝ ਪੈ ਗਈ ਹੈ ਹੁਣ, ਹੇ ਭਾਈ, ਗੁਰੂ ਦੀ ਕਿਰਪਾ ਦੇ ਨਾਲ ਹੁਣ ਮੈਨੂੰ ਇਹ ਯਕੀਨ ਬਣ ਗਿਆ ਹੈ ਕਿ ਜਿਸ ਪ੍ਰਮਾਤਮਾ ਦੇ ਦਰਸ਼ਨ ਮਨੁੱਖਾ ਜੀਵਨ ਦਾ ਫਲ ਦੇਣ ਵਾਲੇ ਹਨ, ਜਿਸ ਪ੍ਰਮਾਤਮਾ ਦੀ ਹਸਤੀ, ਜਿਸ ਪ੍ਰਮਾਤਮਾ ਦੀ ਹੋਂਦ ਮੌਤ ਤੋਂ ਰਹਿਤ ਕਰਨ ਵਾਲੀ ਹੈ, ਉਹ ਇਸ ਵੇਲੇ ਵੀ ਹੈ, ਮੇਰੇ ਸਿਰ ਉੱਤੇ ਮੌਜੂਦ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਉਹ ਸਦਾ ਮੇਰੇ ਸਿਰ ਉੱਪਰ ਰਹਿਮਤ ਦਾ ਹੱਥ ਰੱਖਦਾ ਹੈ, ਹੱਥ ਰੱਖ ਕੇ ਕਿਰਪਾ ਦੇ ਘਰ ਵਿੱਚ ਵਰਤ ਰਿਹਾ ਹੈ।
ਉਹ ਹਰ ਵਕਤ ਮੇਰੇ ਨਾਲ ਹੈ, ਸਦੀਵੀ ਮੇਰੇ ਨਾਲ ਹੀ ਰਵੇਗਾ, ਮੇਰੇ ਅੰਗ ਸੰਗ ਰਵੇਗਾ, ਕਦੀ ਮੇਰੇ ਤੋਂ ਉਹਨੇ ਦੂਰ ਨਹੀਂ ਜਾਣਾ। ਹਰ ਵਕਤ ਉਹ ਮੇਰੇ ਨਾਲ ਰਿਹਾ ਹੈ ਤੇ ਮੇਰੇ ਨਾਲ ਖਲੋਵੇਗਾ, ਕਿਉਂਕਿ ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਣਹਾਰਾ। ਬਾਕੀ ਸਾਰੇ ਰਿਸ਼ਤੇ ਟੁੱਟ ਸਕਦੇ ਹਨ, ਪਰ ਪਰਮਾਤਮਾ ਦਾ ਰਿਸ਼ਤਾ ਕਦੀ ਨਹੀਂ ਟੁੱਟ ਸਕਦਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਸਦਾ ਨਿਰਭਉ ਰਹਿਣ ਵਾਲਾ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਹੁਣ ਮੈਨੂੰ ਆਪਣੇ ਗਲੇ ਨਾਲ ਲਾ ਕੇ ਰੱਖਦਾ ਹੈ। ਭਾਵ ਗਲੇ ਨਾਲ ਉਸ ਚੀਜ਼ ਨੂੰ ਲਾ ਕੇ ਰੱਖਿਆ ਜਾਂਦਾ ਜਿਹੜੀ ਅਤਿ ਪਿਆਰੀ ਹੋਵੇ। ਪਰਮਾਤਮਾ ਨੂੰ ਹੁਣ ਮੈਂ ਬੜਾ ਪਿਆਰਾ ਲੱਗਦਾ ਹਾਂ, ਕਿਉਂਕਿ ਮੈਂ ਆਪਣੇ ਜੀਵਨ ਦੇ ਵਿੱਚ ਚੰਗੇ ਕਰਮ ਕਮਾਉਣੇ ਸ਼ੁਰੂ ਕੀਤੇ ਹਨ। ਹੁਣ ਉਹ ਸਦਾ ਮੈਨੂੰ ਆਪਣੇ ਗਲੇ ਨਾਲ ਲਾ ਕੇ ਰੱਖਦਾ ਹੈ, ਮੇਰੀ ਜ਼ਿੰਦਗੀ ਨੂੰ ਅਵਗੁਣਾਂ ਦੇ ਵਿੱਚ ਨਹੀਂ ਪੈਣ ਦਿੰਦਾ। ਹੁਣ ਪਲ ਪਲ ਮੈਨੂੰ ਅਵਗੁਣਾਂ ਤੋਂ ਰੋਕਦਾ ਹੈ ਤੇ ਮੇਰਾ ਜੀਵਨ ਸੰਕੋਚਮਈ ਢੰਗ ਦੇ ਨਾਲ ਨਿਰੰਕਾਰ ਦੇ ਘਰ ਦੇ ਵਿੱਚ ਪ੍ਰਵਾਨ ਹੋ ਰਿਹਾ ਹੈ। ਵਿਕਾਰਾਂ ਤੋਂ ਸੰਕੋਚ ਕੀਤਾ ਜਾ ਰਿਹਾ ਹੈ ਤੇ ਗੁਰਮਤਿ ਦੇ ਗਾਡੀ ਰਾਹ ਨੂੰ ਅਪਣਾਇਆ ਜਾ ਰਿਹਾ ਹੈ। ਜਨ ਰਾਖੇ ਆਪਣੇ ਜਨ ਰਾਖੇ, ਬਾਰ-ਬਾਰ ਆਪਣੇ ਸੇਵਕ ਦੀ ਮੇਰਾ ਵਾਹਿਗੁਰੂ ਜੀ ਰੱਖਿਆ ਕਰਦਾ ਹੈ, ਸਦਾ ਪੈਜ ਰੱਖਦਾ ਹੈ। ਆਪਣੀ ਪ੍ਰੀਤ ਪਿਆਰਾ, ਤੇ ਆਪਣੀ ਪ੍ਰੀਤ ਤੇ ਪਿਆਰ ਦੇ ਬੰਧਨ ਵਿੱਚ ਉਹਨੇ ਮੈਨੂੰ ਬੰਨ੍ਹ ਕੇ ਰੱਖਿਆ ਹੈ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਮੇਰੇ ਸ਼ਬਦ ਗੁਰੂ ਗੁਰੂ ਦੀ ਸਮਝ ਦੇ ਨਾਲ ਇਹ ਸਮਝ ਪਈ ਹੈ, ਉਹ ਬੜੀਆਂ ਵੱਡੀਆਂ ਵਡਿਆਈਆਂ ਵਾਲਾ ਹੈ, ਉਹਦੀ ਸੋਭਾ ਵੀ ਸਰਪ੍ਰਾਈਜ਼ ਅਚਰਜ ਕਰਨ ਵਾਲੀ ਹੈ। ਉਸ ਦੀ ਸ਼ਰਨ ਪਿਆਂ ਹੀ ਜ਼ਿੰਦਗੀ ਦਾ ਮਨੋਰਥ ਪ੍ਰਾਪਤ ਹੁੰਦਾ ਹੈ। ਉਹਦੀ ਰਜ਼ਾ ਵਿੱਚ ਤੁਰਿਆਂ ਹੀ ਵਾਹਿਗੁਰੂ ਦੀਆਂ ਦਾਤਾਂ ਤੇ ਉਹਦੇ ਹੁਕਮ ਦੀ ਸਮਝ ਪੈਂਦੀ ਹੈ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਹੇ ਭਾਈ, ਮੈਨੂੰ ਨਾਨਕ ਨੂੰ ਪੂਰਾ ਗੁਰੂ ਮਿਲ ਪਿਆ ਹੈ ਤੇ ਮੇਰੇ ਸਾਰੇ ਦੁੱਖ ਦੂਰ ਹੋ ਗਏ ਹਨ, ਕਿਉਂਕਿ ਹੁਣ ਦੁੱਖਾਂ ਤੋਂ ਜੀਵਨ ਉੱਪਰ ਉੱਠ ਗਿਆ ਹੈ। ਹੁਣ ਦੁੱਖ ਸੁੱਖ ਕਰਤੇ ਦਾ ਹੁਕਮ ਨਜ਼ਰ ਆਉਂਦੇ ਨੇ। ਹਰ ਵਕਤ ਇਹ ਜੀਵਨ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜ ਰਿਹਾ ਹੈ। ਇਹ ਅੱਜ ਦੇ HUKAMNAMA SAHIB ਜੋ ਸਤਿਗੁਰੂ ਜੀ ਨੇ ਸੋਰਠ ਰਾਗ ਦੇ ਵਿੱਚ ਬਖਸ਼ੇ ਹਨ, ਜੀਵਨ ਦੇ ਵਿੱਚ ਵਸਾਈਏ, ਗੁਰੂ ਵਾਲੇ ਬਣੀਏ, ਤਾਂ ਹੀ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਕਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।